ਵਿਜ਼ਨ 24 ਕੈਨੇਡਾ YouTube channel ਦੇ ਨਾਲ ਜੁੜੇ ਸਾਡੇ ਸਾਰੇ ਹੀ ਵਿਊਅਰਸ ਨੂੰ ਸਾਡੇ ਦੋਨਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਜਾਣਦੇ ਹੋ, ਮੈਂ ਹੋਸਟ ਨਰਿੰਦਰ ਜਸਵਾਲ, ਪਿਆਰ ਨਾਲ ਮੰਗਾ ਕਹਿੰਦੇ ਹੋ, ਤੇ ਮੇਰੇ ਨਾਲ tony johal। ਸੋ ਵਿਜ਼ਨ 24 ਕੈਨੇਡਾ ਦੇ ਜਿਹੜੇ ਸਾਡਾ ਚੈਨਲ ਆ, ਪਲੀਜ਼ ਤੁਸੀਂ ਇਹਨੂੰ ਲਾਈਕ ਤੇ ਸਬਸਕ੍ਰਾਈਬ ਜਿਹੜਾ ਆ ਉਹ ਜ਼ਰੂਰ ਕਰ ਲੈਣਾ, ਘੰਟੀ ਟੱਲੀ ਵਜਾ ਦੇਣੀ ਆ। ਸੋ ਇਹਦੇ ਉੱਤੇ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਵਧੀਆ ਇੰਟਰਵਿਊਜ਼ ਲੈ ਕੇ ਜਿਹੜਾ ਆ ਜੀ ਆਇਆ ਕਰਾਂਗੇ। ਜਿਵੇਂ ਹੀ ਤੁਸੀਂ ਸਾਡੀ ਕਹਿ ਲਓ ਵੀ ਲਾਈਕ ਤੇ ਸਬਸਕ੍ਰਾਈਬ ਨੂੰ ਕਰੋਗੇ, ਉਵੇਂ ਹੀ ਸਾਡੇ ਅੰਦਰ ਹੋਰ ਉਤਸ਼ਾਹ ਜਿਹੜਾ ਆ ਜੀ ਉਹ ਪੈਦਾ ਹੋਵੇਗਾ। ਸੋ ਨਵੇਂ ਨਵੇਂ ਇੰਟਰਵਿਊਜ਼ ਦੇ ਨਾਲ ਆਪਾਂ ਤੁਹਾਡੇ ਨਾਲ ਇਸ YouTube channel ਦੇ ਉੱਪਰ ਜੁੜਿਆ ਕਰਾਂਗੇ। ਜੋਹਲ ਸਾਹਿਬ, ਵਿਜ਼ਨ 24 ਕੈਨੇਡਾ ਦੇ ਉੱਤੇ ਆਪਾਂ ਗੱਲਬਾਤ ਕਰਨੀ ਹੈ ਜੀ।
ਦੱਸੋ ਜੀ।
ਸੋ ਜਿਵੇਂ ਮੈਂ ਇੰਟਰੋਡਿਊਸ ਤਾਂ ਪਰਿਵਾਰਾਂ ਨੂੰ ਦੱਸ ਦਿੱਤਾ ਜੀ, ਪਰ ਗੱਲਬਾਤ ਜਿਹੜੀ ਹੈ ਜਿੱਦਾਂ ਆਪਾਂ ਇਹਦੇ ਉੱਤੇ ਦੱਸਿਆ ਕਿ ਆਪਾਂ ਜਿਹੜੀਆਂ ਕਈ ਨਿਊਜ਼ ਜਿਹੜੀਆਂ ਹੈ ਨਾ ਉਹ ਰਹਿ ਜਾਂਦੀਆਂ।
ਮੰਗੇ ਵੀਰੇ, ਗੱਲ ਇਦਾਂ ਹੈ ਕਿ ਜਿਹੜੀਆਂ ਵਿਜ਼ਨ 24 ਤੇ ਭੈਣ ਭਰਾ ਸਾਡੇ ਨਿਊਜ਼ ਦੇਖਿਆ ਕਰਨਗੇ ਕੈਨੇਡਾ ਦੀ, ਕੋਈ ਵੀ ਗੱਲਬਾਤ ਜਿਹੜੀ ਆ ਬਿਲਕੁਲ ਵੱਖਰੀ ਦੇਖਿਆ ਕਰਨਗੇ। ਜੋ ਕੁਝ ਅਸੀਂ ਚੈਨਲ ਤੇ ਕਰਦੇ ਹਾਂ ਉਹ ਇੱਕ ਵੱਖਰਾ, ਤੇ ਜਿਹੜਾ ਇੱਥੇ ਤੁਹਾਡੇ ਲਈ ਜੋ ਕੁਝ ਵੀ ਅਸੀਂ ਕਰਿਆ ਕਰਾਂਗੇ, ਜਿਹੜੀ ਵੀ ਨਿਊਜ਼ ਤੁਹਾਡੇ ਲਈ ਹੋਇਆ ਕਰੇਗੀ, ਉਸ ਪ੍ਰੋਗਰਾਮ ਤੋਂ ਬਿਲਕੁਲ ਹਟ ਕੇ ਹੋਇਆ ਕਰੇਗੀ। ਸਭ ਤੋਂ ਜਿਹੜੀ ਪਿਛਲੇ ਕੁਝ ਦਿਨਾਂ ਤੋਂ ਮੰਗੇ ਭਾ, ਜਿਹੜਾ ਕੈਨੇਡਾ ਨਾਲ ਬੱਸਾਂ ਭਰ ਭਰ ਲੋਕ ਆਉਂਦੇ ਸੀ ਕੈਨੇਡਾ ਨੂੰ, ਜਿੱਦਾਂ ਨਾ ਲੋਕਾਂ ਨੇ ਇਹ ਕਹਿਤਾ ਸੀਗਾ ਕਿ ਇੱਕ ਟਾਈਮ ਹੁੰਦਾ ਸੀਗਾ ਕਿ ਮੈਂ ਜ਼ਿਆਦਾ ਦੂਰ ਨਹੀਂ ਜਾਂਦਾ, ਲੱਗੀ ਇੱਕ ਗੱਲ ਸੁਣਾਉਂਦਾ ਕਿ ਫਗਵਾੜੇ ਤੋਂ ਪਲਾਹੀ ਨੂੰ ਤਾਂਗੇ ਚੱਲਦੇ ਹੁੰਦੇ ਸੀ, ਚੱਲਦੇ ਸੀ ਨਾ, ਤੇ ਉਹ ਜਿਹੜੇ ਤਾਂਗੇ ਚੱਲਦੇ ਹੁੰਦੇ ਸੀਗੇ ਉਦੋਂ ਤਾਂਗਿਆਂ 'ਚ ਬੈਠਣ ਦਾ ਬੜਾ ਸ਼ੌਕ ਹੁੰਦਾ ਸੀਗਾ।
ਹੂੰ ਹੂੰ ਚੱਲਦੇ ਸੀ ਬਿਲਕੁਲ, ਦੋ ਰਾਵਾਂ। ਹਾਂਜੀ ਹਾਂਜੀ, ਬਹੁਤ ਬਹੁਤ ਬਹੁਤ
ਤੇ ਜੇ ਅਸੀਂ 4-5 ਸਾਲ ਪਿੱਛੇ ਨੂੰ ਮੁੜਦੇ ਆਵਾਂਗੇ ਵੀਰ, ਜਦੋਂ ਇੰਡੀਆ ਜਾਂਦੇ ਸੀ ਨਾ, ਤੇ ਜੇ ਅਸੀਂ 20-25 ਸਾਲ ਪਹਿਲਾਂ ਕੈਨੇਡਾ ਤੋਂ ਇੰਡੀਆ ਨੂੰ ਜਾਂਦੇ ਸੀ ਤਾਂ ਲੋਕ ਖੜ੍ਹ ਕੇ ਦੇਖਦੇ ਸੀ, ਉਹ ਯਾਰ ਟੀਨੂ ਆ ਗਿਆ, ਉਹ ਭੈਣ ਭਰਾ ਨੂੰ ਮਿਲਣ ਚਲੀਏ। ਤੇ ਜੇ ਕੋਈ ਹੁਣ ਕੈਨੇਡਾ ਤੋਂ ਜਾਂਦਾ ਨਾ ਪਿਛਲੇ 5-7 ਸਾਲਾਂ ਤੋਂ, ਲੋਕੀ ਕਹਿੰਦੇ ਉਹ ਯਾਰ ਇੱਥੇ ਗਿਆ, ਗੱਲ ਹੀ ਕੋਈ ਨਹੀਂ।
ਕੈਨੇਡਾ ਵਾਲਾ ਆ ਗਿਆ।
ਪਰ ਹੁਣ ਮੈਂ ਗੱਲਬਾਤ ਇਹ ਕਰਨਾ ਕਿ ਲੋਕਾਂ ਨੇ ਪਰ ਕੈਨੇਡਾ ਨੂੰ ਬਣਾ ਤਾਂ ਮਖੌਲ ਦਿੱਤਾ, ਪਰ ਅੱਜ ਵੀ ਲੋਕਾਂ ਦੀ ਪਹਿਲੀ ਪਸੰਦ ਆ ਦੁਨੀਆ ਦੇ ਵਿੱਚ ਕਿ ਅਸੀਂ ਕੈਨੇਡਾ ਜਾਣਾ। ਕੈਨੇਡਾ ਨੂੰ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਹਰ ਇੱਕ ਜਗ੍ਹਾ ਤੋਂ। ਪਰ ਹੁਣ ਗੱਲਬਾਤ ਆ ਕੇ ਇੱਥੇ ਮੁੱਕਦੀ ਆ ਮੰਗੇ ਵੀਰੇ ਕਿ ਅਸੀਂ ਕੈਨੇਡਾ ਨੂੰ ਇੱਦਾਂ ਵਰਤਣਾ ਸ਼ੁਰੂ ਕਰ ਦਿੱਤਾ ਕਿ ਯਾਰ ਜਿੱਧਰ ਨੂੰ ਮਰਜ਼ੀ ਬਸ ਦਿੱਲੀ ਗਏ, ਵੀਜ਼ਾ ਮਿਲਿਆ ਤਾਂ ਚਲੋ ਜੀ ਕੈਨੇਡਾ।
ਹੂੰ ਹੂੰ ਹੂੰ
ਪਰ ਉਹਨਾਂ ਜਿੱਦਾਂ ਜਿੱਦਾਂ ਲੋਕਾਂ ਨੇ ਕੈਨੇਡਾ ਨੂੰ ਮਖੌਲ ਬਣਾਇਆ, ਜਿੱਦਾਂ ਜਿੱਦਾਂ ਉਹ ਤਾਂਗੇ ਵਾਲਾ ਸਿਸਟਮ ਲੋਕਾਂ ਨੇ ਬਣਾਇਆ ਕਿ ਤਾਂਗੇ ਤੇ ਬੈਠੇ ਤਾਂ ਕੈਨੇਡਾ ਪਹੁੰਚ ਗਏ, ਉੱਥੋਂ ਲੋਕਾਂ ਨੂੰ ਹੁਣ ਬਾਹਰ ਕੱਢਣ ਦੀ ਜਿਹੜੀ ਆ ਕੈਨੇਡਾ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਕੋਸ਼ਿਸ਼ ਕਿੱਦਾਂ ਕੀਤੀ ਜਾ ਰਹੀ ਆ, ਉਹਦੇ ਤੇ ਅੱਜ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਆ ਕਿ ਬਹੁਤੀਆਂ ਖਬਰਾਂ ਜਿਹੜੀਆਂ ਏਅਰਪੋਰਟਾਂ ਦੀਆਂ ਮੰਗੇ ਵੀਰੇ ਬਾਹਰ ਨਹੀਂ ਆਉਂਦੀਆਂ।
ਹੂੰ ਹੂੰ
ਬਾਹਰ ਤਾਂ ਨਹੀਂ ਆਉਂਦੀਆਂ ਕਿ ਕੋਈ ਵੀ ਬੰਦਾ ਜਿਹੜਾ ਇੰਡੀਆ ਤੋਂ ਆਉਂਦਾ, ਕੋਈ ਵੀ ਉਤਰਾਅ ਚੜ੍ਹਾਅ ਉੱਥੇ ਆਉਂਦਾ, ਪੇਪਰ ਵਰਕ ਕੋਈ ਸਹੀ ਨਹੀਂਗਾ, ਤੇ ਉਹਨਾਂ ਨੂੰ ਕੰਨੋਂ ਫੜ ਕੇ ਮੰਗੇ ਵੀਰੇ ਸੈਕੰਡ ਫਲਾਈਟ ਦੇ ਵਿੱਚ ਉਹ ਤੋਰ ਦਿੰਦੇ ਆ।
ਬਿਲਕੁਲ ਜੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ ਜੋਹਲ ਸਾਹਿਬ।
ਜਿਵੇਂ ਤੁਸੀਂ ਟਾਂਗੇ ਦੀ ਗੱਲ ਕੀਤੀ ਹੈ ਨਾ, ਤੇ ਸਾਡੇ ਤਾਂ ਕਹਿ ਲਓ ਵੀ ਉਹ ਜਿੱਦਾਂ ਕਹਿੰਦੇ ਨੇ ਜ਼ਖਮ ਹਰੇ ਹੋ ਗਏ, ਅਸੀਂ ਫਗਵਾੜੇ ਦੇ ਆ, ਕਿਉਂਕਿ ਉਹ ਟਾਂਗੇ ਜਿਹੜੇ ਆ ਨਾ ਬੱਸ ਅੱਡੇ ਤੋਂ ਸੁਖਚੈਨ ਵਾਲੇ ਨੂੰ, ਤੇ ਸੁਖਚੈਨ ਵਾਲਾ ਬੜੀ ਦੂਰ ਲੱਗਦਾ ਹੁੰਦਾ ਸੀ, ਮੱਸਿਆ ਲੱਗਦੀ ਹੁੰਦੀ ਸੀ ਉੱਤੇ, ਮੱਸਿਆ ਲਾਉਣ ਜਾਂਦੇ।
ਹਾਂਜੀ ਹਾਂਜੀ,
ਐਵੇਂ ਹੀ ਪਲਾਹੀ ਨੂੰ ਜਿਹੜਾ ਜੀ ਉਹ ਟਾਂਗੇ ਜਿਹੜੇ ਆ ਚੱਲਦੇ ਹੁੰਦੇ ਸੀਗੇ ਪਿੰਡਾਂ ਤੋਂ। ਸਵੇਰੇ ਇੱਕ ਬੱਸ ਆਉਂਦੀ ਹੁੰਦੀ ਸੀ, ਇੱਕ ਕਿਸੇ ਕਿਸੇ ਪਿੰਡ ਨੂੰ ਦੁਪਹਿਰ ਨੂੰ ਚੱਲ ਜਾਂਦੀ ਸੀ, ਨਹੀਂ ਤਾਂ ਸ਼ਾਮ ਨੂੰ ਹੀ ਆਮ ਤੌਰ ਦੇ ਉੱਤੇ ਜਿਹੜੀ ਆ ਜੀ ਬੱਸ ਵਾਪਸੀ ਦੇ ਉੱਤੇ ਜਾਂਦੀ ਹੁੰਦੀ ਸੀ।
ਇੱਕੋ ਹੀ ਹੁੰਦੀ ਸੀ
ਕਈਆਂ ਨੇ ਉੱਤੇ ਸਮਾਨ ਲੱਦਿਆ ਹੋਣਾ, ਸਾਰਾ ਕੁਝ ਕਰਨਾ। ਤੇ ਦੇਖੋ ਬਿਲਕੁਲ ਉਹਦੇ ਨਾਲੋਂ ਵੀ ਸੌਖਾ ਜਿਹੜਾ ਜੀ ਕੈਨੇਡਾ ਆਉਣਾ ਕਰ ਦਿੱਤਾ ਸੀਗਾ।
ਕੈਨੇਡਾ।
ਪਰ ਅਸੀਂ ਹਮੇਸ਼ਾ ਹੀ ਕਹਿੰਦੇ ਹੁੰਦੇ ਕੈਨੇਡਾ ਨੂੰ ਕੈਨੇਡਾ ਰਹਿਣ ਦਿਓ, ਜਿੱਦਣ ਇਹਨਾਂ ਨੇ ਨਾ ਚੂੜੀ ਕੱਸੀ ਤੁਹਾਡੇ ਕੋਲੋਂ ਇਹ ਝੱਲੀ ਨਹੀਂ ਜਾਣੀ, ਇਹ ਤੁਸੀਂ ਨਾ ਕਰੋ, ਨਾ ਕਰੋ, ਹਟ ਜਾਓ। ਤੇ ਹੁਣ ਫਿਰ ਐਕਚੁਅਲੀ ਚੂੜੀ ਤਾਂ ਨਹੀਂ ਪਿਛਲੇ ਸਾਲ ਤੋਂ ਕੱਸਣੀ ਸ਼ੁਰੂ ਕਰ ਦਿੱਤੀ ਉਹ, ਤੇ ਹੁਣ ਜਿਹੜੇ ਕਹਿੰਦੇ ਹੁੰਦੇ ਆ ਨਾ ਵੀ ਨਤੀਜੇ ਸਾਹਮਣੇ ਆਉਣ ਲੱਗ ਪਏ।
ਮੰਗੇ ਭਾ, ਹੁਣ ਜਿਹੜੇ ਜਿੱਦਾਂ ਤੁਸੀਂ ਕਿਹਾ ਨਾ ਚੂੜੀ ਇਦਾਂ ਕੱਸੀ ਜਾ ਰਹੀ ਹੈ, ਜਦੋਂ ਕਿਤੇ ਆਪਾਂ ਗੱਡੀ ਦਾ ਟਾਇਰ ਚੇਂਜ ਕਰਦੇ ਨਾ ਤੇ ਉਹ ਬਾਅਦ ਦੇ ਵਿੱਚ ਇੱਕ ਰੈਂਚ ਦੇ ਨਾਲ ਵੱਖਰੇ ਨਟ ਜਿਹੜੇ ਆ ਟਾਈਟ ਕੀਤੇ ਜਾਂਦੇ ਆ, ਉਹ ਨਟ ਜਿਹੜੇ ਆ ਇਮੀਗ੍ਰੇਸ਼ਨ ਵੱਲੋਂ ਟਾਈਟ ਕੀਤੇ ਜਾ ਰਹੇ ਆ। ਮੰਗੇ ਵੀਰੇ, ਪਰਸੋਂ ਦੀ ਗੱਲ ਆ, ਇੱਕ ਭਰਾ ਸਾਡਾ ਇੱਥੇ ਡਿਸਟ੍ਰਿਕਟ ਪਿੱਛੋਂ ਸਾਡੇ ਆਪਣੇ ਗੁਆਂਢ ਤੋਂ ਹੁਸ਼ਿਆਰਪੁਰ ਤੋਂ ਸੀਗਾ ਜੀ, ਜਿਹਦੇ ਮਾਮ ਡੈਡ ਨੇ ਇੰਡੀਆ ਤੋਂ ਪਹਿਲੀ ਵਾਰ ਕੈਨੇਡਾ ਆਉਣਾ ਸੀ ਤੇ ਉਹ ਵੀਰ ਬੜੀ ਚਾਵਾਂ ਮਿਆਰਾਂ ਦੇ ਨਾਲ ਜੀ ਟੋਰਾਂਟੋ ਟਰਮੀਨਲ 3 ਤੇ ਜਾ ਕੇ ਖੜ ਜਾਂਦਾ ਵੀ ਮੇਰੇ ਮਾਮ ਡੈਡ ਨੇ ਬਾਹਰ ਆਉਣਾ।
ਹੂੰ ਹੂੰ
ਇੱਥੇ ਮੈਂ ਥੋੜ੍ਹੀ ਜਿਹਾ ਹੋਰ ਅਪਡੇਟ ਕਰ ਦਿੰਦਾ ਕਿ ਇਹ ਵੀ ਜਿਹੜੇ ਸਾਡੇ ਬਜ਼ੁਰਗ ਸੀਗੇ ਯੰਗ ਨਹੀਂ ਸੀਗੇ। ਡੈਡ ਜਿਹੜੇ ਉਹਦੇ ਸੀਗੇ ਜੀ ਮੰਗੇ ਵੀਰੇ ਤਕਰੀਬਨ 68 ਈਅਰ ਓਲਡ ਸਨ, ਮਾਮ ਉਹਨਾਂ ਦੇ ਜਿਹੜੇ ਸੀਗੇ ਉਹ 64 ਈਅਰ ਓਲਡ ਸਨ।
ਓਕੇ ਓਕੇ,
ਨਹੀਂ ਤਾਂ ਕਈ ਵਾਰੀ ਇਹ ਵੀ ਗੱਲਬਾਤ ਹੁੰਦੀ ਆ ਕਿ ਬਈ ਯੰਗ ਆ, ਉਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਜਾਂਦਾ।
ਵੀ ਚਲੋ ਜੰਗ ਆ, ਮੋੜ ਦਿੱਤਾ।
ਪਰ ਹੁਣ ਗੱਲਬਾਤ ਇੱਥੇ ਆ ਕੇ ਮੁੱਕੀ ਮੰਗੇ ਵੀਰੇ, ਜਦੋਂ ਉਹਨਾਂ ਨੂੰ ਪੁੱਛ ਪੜਤਾਲ ਸ਼ੁਰੂ ਹੋਈ ਕਿ ਤੁਸੀਂ ਕਿੱਦਾਂ ਆਏ ਆ, ਨਾਰਮਲ ਗੱਲ ਸੀਗੀ, ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਸੀਗੀ, ਉਹਨਾਂ ਨੇ ਦੱਸਣਾ ਸ਼ੁਰੂ ਕੀਤਾ। ਪਰ ਇਮੀਗ੍ਰੇਸ਼ਨ ਮੰਗੇ ਪਾ, ਜਿਹੜੀ ਜੌਬ ਇਮੀਗ੍ਰੇਸ਼ਨ ਦੀ ਆ ਨਾ, ਉਹ ਇਦਾਂ ਦੀ ਆ ਕਿ ਮੋਹਰਲੇ ਬੰਦੇ ਕੋਲੋਂ ਉਹ ਗੱਲਾਂ ਵੀ ਕਹਾਉਣੀਆਂ ਜਿਹੜੀਆਂ ਉਹਨੇ ਕਦੀ ਨਹੀਂ ਬੋਲਣੀਆਂ।
ਹੂੰ ਹੂੰ
ਇਮੀਗ੍ਰੇਸ਼ਨ ਨੇ ਪੁੱਛਣਾ ਸ਼ੁਰੂ ਕੀਤਾ ਵੀ ਤੁਸੀਂ ਕਿੱਦਾਂ ਆਏ ਆ, ਉਹ ਕਹਿੰਦੇ ਜੀ ਸਾਡੇ ਮੁੰਡੇ ਨੇ। ਜਦੋਂ ਇਮੀਗ੍ਰੇਸ਼ਨ ਨੂੰ ਨਹੀਂ ਸਮਝ ਲੱਗੀ, ਉਹਨਾਂ ਨੇ ਇੰਟਰਪ੍ਰੇਟਰ ਬੁਲਾ ਲਿਆ। ਇੰਟਰਪ੍ਰੇਟਰ ਨੂੰ ਜਦੋਂ ਬੁਲਾਇਆ ਜਾਂਦਾ ਤੇ ਇੰਟਰਪ੍ਰੇਟਰ ਨੂੰ ਉਹ ਕਹਿੰਦੇ ਜੀ ਹਰ ਇੱਕ ਗੱਲ ਦੱਸੋ। ਮਾਤਾ ਜੀ ਤੇ ਉਹ ਬਜ਼ੁਰਗ ਜਿਹੜੇ ਆ ਇੰਨੇ ਕੁ ਘਬਰਾ ਜਾਂਦੇ ਆ ਮੰਗੇ ਵੀਰੇ ਕਿ ਹੱਥ ਸ਼ੇਕ ਕਰਨ ਲੱਗ ਪੈਂਦੇ ਉਹਨਾਂ ਦੇ। ਹੁਣ ਇਮੀਗ੍ਰੇਸ਼ਨ ਵਾਲੇ ਕਹਿੰਦੇ ਆ ਕਿ ਤੁਹਾਡੇ ਹੱਥ ਕਿਉਂ ਸ਼ੇਕ ਕਰ ਰਹੇ ਬਈ, ਤੁਸੀਂ ਆਪਣੇ ਮੁੰਡੇ ਨੂੰ ਮਿਲਣ ਆਏ ਆ, ਨਾਰਮਲ ਆ, ਅਸੀਂ ਤੁਹਾਨੂੰ ਜਿਹੜੇ ਕੁਐਸਚਨ ਆਨਸਰ ਤੇ ਆ, ਇੱਕ ਨਾਰਮਲ ਗੱਲਬਾਤ ਆ।
ਹੂੰ
ਚਲੋ ਜੀ, ਉਹ ਗੱਲਬਾਤ ਸ਼ੁਰੂ ਹੁੰਦੀ ਆ, 20 ਤੋਂ 22 ਮਿੰਟ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਕਿੱਦਾਂ ਆਏ ਆ, ਕਿੰਨੇ ਦੀ ਤੁਹਾਡੀ ਟਿਕਟ ਆਈ ਆ।
ਹੂੰ ਹੂੰ
ਮੈਂ ਭੈਣ ਭਰਾਵਾਂ ਨੂੰ ਕਹਿੰਦਾ ਕਿ ਜਦੋਂ ਤੁਹਾਡੇ ਕਿਸੇ ਦੇ ਮਾਂ-ਬਾਪ ਨੇ ਆਉਣਾ, ਉਹਨਾਂ ਨੂੰ ਇਹ ਗੱਲਾਂ ਜ਼ਰੂਰ ਦੱਸਿਓ ਤੁਹਾਡੀ ਟਿਕਟ ਕਿੰਨੇ ਦੀ ਆਈ ਆ, ਕਿੱਥੋਂ ਟਿਕਟ ਲਈ ਆ, ਕਿਹਨੇ ਤੁਹਾਨੂੰ ਟਿਕਟ ਲਈ, ਤੁਹਾਡੇ ਮੁੰਡੇ ਨੇ ਪੈਸੇ ਭੇਜੇ ਆ ਜਾਂ ਤੁਹਾਡੀ ਇੰਡੀਆ ਤੋਂ ਤੁਸੀਂ ਟਿਕਟ ਲਈ ਆ। ਬਹੁਤੀਆਂ ਗੱਲਾਂ ਦੇ ਜਵਾਬ ਜਦੋਂ ਦਰੁਸਤ ਨਹੀਂ ਆਏ, ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਇਮੀਗ੍ਰੇਸ਼ਨ ਕਿੰਨੀ ਕੁ ਤਿਆਰੀ ਦੇ ਨਾਲ ਬੈਠਦੀ ਹੈ ਜਦੋਂ ਬੈਠਦੀ ਆ। ਉਹ ਕਹਿੰਦੇ ਜੀ ਤੁਸੀਂ ਰਹਿਣਾ ਕਿੱਥੇ ਆ? ਉਹ ਕਹਿੰਦੇ ਜੀ ਅਸੀਂ ਆਪਣੇ ਮੁੰਡੇ ਕੋਲ ਰਹਿਣਾ।
ਹੂੰ ਹੂੰ
ਤੇ ਉਹ ਕਹਿੰਦੇ ਵੀ ਜਿੱਥੇ ਤੁਹਾਡਾ ਮੁੰਡਾ ਰਹਿੰਦਾ ਆ ਉਹ ਕਿੱਥੇ? ਉਹ ਕਹਿੰਦੇ ਜੀ ਫਲਾਨੀ ਜਗ੍ਹਾ। ਉਹ ਕਹਿੰਦੇ ਤੁਹਾਡਾ ਮੁੰਡਾ ਤਾਂ ਇੱਕ ਬੈੱਡਰੂਮ ਦੀ ਬੇਸਮੈਂਟ ਦੇ ਵਿੱਚ ਰਹਿ ਰਿਹਾ, ਤੁਹਾਨੂੰ ਦੋਨਾਂ ਨੂੰ ਹੁਣ ਕਿੱਥੇ ਰੱਖਣਾ ਉੱਥੇ?
ਹੂੰ ਹੂੰ ਹੂੰ
ਇਹ ਬਹੁਤੀਆਂ ਸਾਰੀਆਂ ਗੱਲਾਂ ਦੇ ਜਦੋਂ ਜਵਾਬ ਨਹੀਂ ਆਏ, ਇੱਧਰ ਜਿਹੜਾ ਸਾਰੇ ਜਾਣੇ ਆ ਉਸ ਫਲਾਈਟ ਚੋਂ ਬਾਹਰ ਆ ਜਾਂਦੇ ਆ ਤੇ ਇਹ ਮੁੰਡਾ ਜਿਹੜਾ ਜੀ ਘੜੀ ਘੜੀ ਲੋਕਾਂ ਨੂੰ ਪੁੱਛਦਾ ਵੀ ਇਦਾਂ, ਉਹ ਕਹਿੰਦੇ ਵੀ ਬਜ਼ੁਰਗ ਤੇ ਬਜ਼ੁਰਗਣੀ ਆਏ ਜ਼ਰੂਰ ਆ, ਪਰ ਉਹਨਾਂ ਨੂੰ ਇੱਕ ਸਾਈਡ ਤੇ ਕੱਢ ਲਿਆ ਗਿਆ।
ਹੂੰ ਹੂੰ
ਕਾਫੀ ਦੇਰ ਬੀਤਣ ਤੋਂ ਬਾਅਦ ਮੰਗੇ ਵੀਰੇ ਜਦੋਂ 1 ਘੰਟੇ ਦਾ ਟਾਈਮ ਲੰਘ ਜਾਂਦਾ ਆ ਤਾਂ ਫਿਰ ਉਹ ਹੌਲੀ ਹੌਲੀ ਅੱਗੇ ਵਧਦਾ ਤੇ ਅੱਗੇ ਵਧਣ ਤੋਂ ਬਾਅਦ ਉਹ ਪੁੱਛਦਾ ਕਿ ਯਾਰ ਇੱਦਾਂ ਦਾ ਮੇਰੇ, ਉਹ ਕਹਿੰਦੇ ਵੀ ਆਏ ਆ ਪਰ ਉਹਨਾਂ ਕੋਲ ਤਾਂ ਕੋਈ ਪੇਪਰ ਵਰਕ ਹੀ ਨਹੀਂਗਾ ਪ੍ਰੋਪਰ, ਤੂੰ ਉਹਨਾਂ ਨੂੰ ਸਪਾਂਸਰ ਕਿੱਦਾਂ ਕੀਤਾ? ਮੈਂ ਇੱਥੇ ਇੱਕ ਕਲੀਅਰ ਕਰ ਦਿੰਦਾ ਕਿ ਅਸੀਂ ਕਈ ਵਾਰੀ ਮੰਗੇ ਵੀਰੇ ਕੀ ਕਰਦੇ ਆ, ਅਸੀਂ ਚਾਹੇ ਟਰੱਕ ਚਲਾਉਂਦੇ ਆ, ਅਸੀਂ ਚਾਹੇ ਕਿਤੇ ਜੌਬ ਕਰਦੇ ਆ, ਅਸੀਂ ਥੋੜ੍ਹੀ ਜਿਹੀ ਆਪਣੀ ਇਨਕਮ ਜਿਹੜੀ ਆ ਵੱਧ ਸ਼ੋਅ ਕਰਦੇ ਆ ਕਿ ਉੱਧਰ ਉਹਨਾਂ ਨੂੰ ਵੀਜ਼ਾ ਲੱਗ ਜਾਵੇ।
ਹੂੰ ਹੂੰ
ਹੁਣ ਦੇਖੋ ਤੁਸੀਂ, ਉਹਨੇ ਮੁੰਡਾ ਵੀ ਬੁਲਾ ਲਿਆ, ਮੁੰਡੇ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਜਿਹੜੇ ਪੇਪਰ ਇਹਨਾਂ ਦੀ ਲਾਏ ਸੀਗੇ ਵੀ ਤੂੰ ਕਿੱਥੇ ਟਰੱਕ ਚਲਾਉਂਦਾ? ਉਹ ਕਹਿੰਦਾ ਜੀ ਇੱਥੇ। ਉਹ ਕੰਪਨੀ ਨੂੰ ਹੁਣ ਮੰਗੇ ਵੀਰੇ ਜਿਹੜੇ ਇਮੀਗ੍ਰੇਸ਼ਨ ਵਾਲੇ ਉਹਨਾਂ ਨੂੰ ਇਹ ਵੀ ਪਤਾ ਕਿ ਤੇਰੀ ਕੰਪਨੀ 25 ਤੋਂ 30 ਤੋਂ ਡਾਲਰ ਤੋਂ ਵੱਧ ਤਾਂ ਕਿਸੇ ਨੂੰ ਪੇ ਨਹੀਂ ਕਰਦੀ, ਤੇਰੀ ਇਹ ਜਿਹੜੀ ਆ ਇਨਕਮ ਕਿੱਦਾਂ ਬਣ ਗਈ ਆ 2 ਸਾਲਾਂ ਦੇ ਵਿੱਚ ਇੰਨੀ?
ਹੂੰ ਹੂੰ
ਉਹਨੇ ਬਥੇਰਾ ਕਿਹਾ ਜੀ ਮੈਂ ਓਵਰ ਟਾਈਮ ਕਰਦਾ, ਮੈਂ ਇਹ ਕਰਦਾ, ਮੈਂ ਪਾਰਟ ਟਾਈਮ ਜੌਬ। ਉਹ ਕਹਿੰਦੇ ਲਿਆ ਜਿੱਥੇ ਪਾਰਟ ਟਾਈਮ ਜੌਬ ਕਰਦਾ ਕੋਈ ਪੇਪਰ ਨਹੀਂ। ਹੁਣ ਕਿੱਥੇ ਆ ਕੇ ਗੱਲ ਮੁੱਕਦੀ ਆ ਮੰਗੇ ਵੀਰੇ, 2-3 ਘੰਟਿਆਂ ਦੀ ਜੱਦੋ-ਜਹਿਦ ਤੋਂ ਬਾਅਦ ਇੱਕ ਤਾਂ ਪ੍ਰੋਪਰ ਕੋਈ ਟਿਕਾਣਾ ਨਹੀਂ ਰਹਿਣ ਦਾ ਇੱਕ, ਦੂਜਾ ਜੀ ਉਹਨਾਂ ਨੂੰ ਜਿਹੜੇ ਹੁਸ਼ਿਆਰਪੁਰ ਤੋਂ ਆਏ ਸੀ ਇਹ ਬਜ਼ੁਰਗ, ਤੁਸੀਂ ਇਹ ਦੇਖੋ ਕਿ ਹੁਸ਼ਿਆਰਪੁਰ ਤੋਂ ਦਿੱਲੀ, ਦਿੱਲੀ ਤੋਂ ਕੈਨੇਡਾ ਤਕਰੀਬਨ 20 ਘੰਟਿਆਂ ਦਾ ਸਫ਼ਰ ਕਰਕੇ ਆਏ ਸੀਗੇ, 70 ਸਾਲ ਦੇ ਲਾਗੇ ਆ ਦੋਨੇ ਜੀ, ਤੇ ਇੱਥੇ ਉਹਨਾਂ ਨੂੰ ਪੁੱਤ ਨੂੰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ।
ਹੂੰ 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 ਹੂੰ
ਸਾਹਮਣੇ ਬੈਠੇ ਆ, ਹੈਲੋ ਬਸ ਕਰਾਤੀ ਆ, ਤੇ ਉਹ ਕਹਿੰਦੇ ਜੀ ਨਹੀਂ ਪੋਸੀਬਲ ਹੀ ਨਹੀਂਗਾ ਕਿ ਇਹ ਤੁਹਾਨੂੰ ਮਿਲਣ। ਮੰਗੇ ਵੀਰੇ ਹੁਣ ਗੱਲਬਾਤ ਕਿੱਥੇ ਆ ਕੇ ਮੁੱਕਦੀ ਕਿ ਜਿੱਦਾਂ ਤੁਸੀਂ ਕਿਹਾ ਚੂੜੀਆਂ ਇੰਨੀਆਂ ਕਿ ਟਾਈਟ ਕਰ ਦਿੱਤੀਆਂ ਗਈਆਂ ਇਸ ਬਜ਼ੁਰਗ ਜੋੜੇ ਨੂੰ, ਜਿਹੜਾ ਕਿ ਕੈਨੇਡਾ ਦੇ ਵਿੱਚ 5:30 ਵਜੇ ਆਇਆ ਸੀ ਤੇ ਸ਼ਾਮ ਨੂੰ 10 ਵਜੇ ਇੱਕ ਫਲਾਈਟ ਜਾਣੀ ਸੀ, ਉਹਦੇ ਵਿੱਚ ਉਹਨਾਂ ਨੇ ਰਿਟਰਨ ਟਿਕਟ ਕਰਾ ਕੇ ਵਾਪਸ ਭੇਜ ਦਿੱਤਾ ਹੈ।
ਬਿਲਕੁਲ ਜੀ, ਇੱਥੇ ਮੈਂ ਇੱਕ ਪਰਿਵਾਰਾਂ ਦੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ, ਕਿਉਂਕਿ ਦੋ ਆਫੀਸਰ ਜਿਹੜੇ ਹੁੰਦੇ ਆ ਇਨ ਕਮਾਂਡ ਕਹਿ ਲਓ, ਜਦੋਂ ਤੱਕ ਤੁਸੀਂ ਇੱਥੇ ਨਹੀਂ ਪਹੁੰਚਦੇ। ਇੱਕ ਆਫੀਸਰ ਉਹ ਆ ਜਿਹਨੇ ਤੁਹਾਨੂੰ ਵੀਜ਼ਾ ਦਿੱਤਾ, ਇੱਕ ਆਫੀਸਰ ਉਹ ਆ ਜਿਹਨੇ ਤੁਹਾਨੂੰ ਇੱਥੇ ਐਂਟਰੀ ਦੇਣੀ ਆ। ਇਹਨਾਂ ਦੋਨਾਂ ਤੇ ਬਹੁਤ ਕੁਝ ਡਿਪੈਂਡ ਕਰਦਾ ਹੁੰਦਾ।
ਹਾਂਜੀ
ਕਿ ਕਹਿੰਦੇ ਹੁੰਦੇ ਨਾ ਵੀ ਕਈ ਵਾਰੀ ਕਈ ਚੀਜ਼ਾਂ 'ਚੋਂ ਤੁਸੀਂ ਲੰਘ ਜਾਂਦੇ ਆ, ਪਰ ਅਗਲੇ ਤੇ ਜਾ ਕੇ ਫਸ ਜਾਂਦੇ ਆ। ਫਿਰ ਤੀਜਾ ਆਉਂਦੇ ਆ CBSA, ਜਿਹੜਾ ਐਕਚੁਅਲ ਦੇ ਵਿੱਚ ਇਮੀਗ੍ਰੇਸ਼ਨ ਆਫੀਸਰ ਆ, ਤੁਸੀਂ ਉਹਨੂੰ ਕੋਰਟ ਦੇ ਵਿੱਚ ਕਿਤੇ ਨਾ ਕਿਤੇ ਚੈਲੰਜ ਕਰ ਸਕਦੇ ਆ, ਪਰ ਜਿਹੜਾ CBSA system ਆ ਨਾ, ਉਹਨੂੰ ਤੁਸੀਂ ਕੋਰਟ 'ਚ ਵੀ ਨਹੀਂ ਚੈਲੰਜ ਕਰ ਸਕਦੇ ਜੌਹਲ ਸਾਹਿਬ।
ਹਾਂਜੀ ਹਾਂਜੀ। ਮੰਗੇ ਪਾ ਹੁਣ ਇੱਥੇ ਕੁਝ ਗੱਲਾਂ ਜਿਹੜੀਆਂ ਹੋਰ ਨੇ, ਉਹ ਕਹਿੰਦੇ ਜੀ ਤੁਸੀਂ ਪੈਸੇ ਕਿੰਨੇ ਲੈ ਕੇ ਆਏ ਆ?
ਹੂੰ
ਉਹਨੇ ਕਹਿਤਾ ਜੀ ਸਾਡੇ ਕੋਲ ਵੀ ਕੈਨੇਡਾ ਦਾ ਤਾਂ ਕਹਿੰਦੇ $500 ਆ।
ਹੂੰ ਹੂੰ
ਉਹ ਕਹਿੰਦੇ ਮੁੰਡਾ ਤੁਹਾਡਾ ਇਕੱਲਾ ਕੰਮ ਕਰਦਾ, ਠੀਕ ਹੈ, ਜਿਹਦੀ ਜੌਬ ਆ $18 ਦੀ, ਤੁਸੀਂ ਉਹ ਤੁਹਾਡਾ ਬੋਝ ਕਿੱਦਾਂ ਝੱਲੇਗਾ?
10 ਤੋਂ 15 ਚੀਜ਼ਾਂ ਉਹਨਾਂ ਨੇ ਟਿਕ ਮਾਰਕ ਕਰ ਦਿੱਤੇ ਕਿ ਤੁਹਾਨੂੰ ਅਸੀਂ ਕੈਨੇਡਾ ਦੀ ਐਂਟਰੀ ਇਹਨਾਂ 15-10 ਚੀਜ਼ਾਂ ਕਰਕੇ ਨਹੀਂ ਦੇ ਰਹੇ, ਅਸੀਂ ਰਿਫਿਊਜ਼ ਕਰ ਰਹੇ ਹਾਂ। ਹੁਣ ਗੱਲ ਕਿੱਥੋਂ ਆ ਕੇ ਮੁੱਕਦੀ ਮੰਗੇ ਵੀਰੇ, ਕਿ ਕੋਈ ਵੀ ਭੈਣ ਭਰਾ ਜਦੋਂ ਤੁਸੀਂ ਕੈਨੇਡਾ ਨੂੰ ਆਉਂਦੇ ਆ, ਭਾਈ ਜੇ ਤੁਸੀਂ ਗਲਤ ਢੰਗ ਦੇ ਨਾਲ ਵੀ ਆਪਣਾ ਇਨਕਮ ਜਿਹੜੀ ਆ ਵੱਧ ਦਿਖਾਉਂਦੇ ਆ, ਪਰ ਤੁਸੀਂ ਹੁਣ ਇਹ ਨਾ ਕਹੋ ਕਿ ਅਸੀਂ ਇਮੀਗ੍ਰੇਸ਼ਨ ਨੂੰ ਬੇਵਕੂਫ ਬਣਾਵਾਂਗੇ। ਜਿੰਨਾ ਕੁ ਚਿਰ ਚੰਮਦੀਆਂ ਚੱਲੀਆਂ ਉਹ ਚੱਲਦੀਆਂ ਰਹੀਆਂ, ਪਰ ਉਹ ਚੰਮਦੀਆਂ ਚੱਲਣ ਜਿਹੜੀਆਂ ਅੱਗੇ ਤੋਂ ਨਹੀਂ ਦਿੱਤੀਆਂ ਜਾਣਗੀਆਂ।
ਬਿਲਕੁਲ, ਕਿਉਂਕਿ ਜਦੋਂ ਆਪਾਂ ਅਕਾਊਂਟੈਂਟ ਦੇ ਕੋਲ ਪੇਪਰ ਭਰਾਉਣ ਜਾਂਦੇ ਆ, ਉਹਨਾਂ ਦੇ ਕੋਲ ਇੱਕ ਫੋਰਮੈਟ ਆ, ਇੱਕ ਪ੍ਰੋਗਰਾਮ ਆ, ਉਹਦੇ ਵਿੱਚ ਤੁਹਾਡੀ ਇਨਕਮ ਪਾਉਂਦੇ ਆ, ਬਾਕੀ ਉਹ ਆਪਣੇ ਆਪ ਹੀ ਸੈਟਅਪ ਕਰ ਦਿੰਦਾ ਆ ਤੇ ਥੱਲੇ ਆ ਕੇ ਦੱਸ ਦਿੰਦਾ ਵੀ ਤੈਨੂੰ ਇੰਨਾ ਟੈਕਸ ਦੇਣਾ ਪੈਣਾ ਜਾਂ ਤੈਨੂੰ ਮੁੜ ਕੇ ਆਉਣਾ ਪੈਣਾ। ਸੇਮ ਚੀਜ਼ ਇਮੀਗ੍ਰੇਸ਼ਨ ਦੀ ਹੁੰਦੀ ਆ। ਇਮੀਗ੍ਰੇਸ਼ਨ ਤੁਹਾਡੇ ਕੋਲੋਂ ਸਵਾਲ ਪੁੱਛਦੀ ਜਾਂਦੀ ਆ, ਯੈਸ ਨੋ, ਯੈਸ ਨੋ, ਹਾਂ ਜਾਂ ਜੋ ਵੀ ਆ। ਐਂਡ ਦੇ ਉੱਤੇ ਤੁਸੀਂ ਜਿਹੜਾ ਆ ਉਹ ਆ ਜਾਂਦਾ ਕਿ ਤੁਸੀਂ ਕ੍ਰਾਈਟੇਰੀਆ ਨੂੰ ਮੀਟ ਨਹੀਂ ਕਰਦੇ। ਸੋ ਜੇ ਤੁਸੀਂ ਉਸ ਕ੍ਰਾਈਟੇਰੀਆ ਨੂੰ ਮੀਟ ਨਹੀਂ ਕਰਦੇ ਤੇ ਉਹ ਇਮੀਗ੍ਰੇਸ਼ਨ ਆਫੀਸਰ ਦੇ ਕੋਲ ਇੰਨੀ ਕੁ ਪਾਵਰ ਹੁੰਦੀ ਆ ਕਿ ਉਹ ਤੁਹਾਨੂੰ ਕਹਿ ਦਿੰਦਾ ਵੀ ਭਾਈ ਹੁਣ ਤੁਸੀਂ ਆਪਣਾ ਵਾਪਸ ਰਿਟਰਨ ਟਿਕਟ ਦੇ ਉੱਤੇ ਜਿਹੜਾ ਆ ਉਹ ਜਾਓ, ਕਿਉਂਕਿ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਆਪਣੇ ਆਪ ਨੂੰ ਜਸਟੀਫਾਈ ਨਹੀਂ ਕਰ ਸਕਦੇ। ਇਵੇਂ ਦੀ ਇੱਕ ਰਿਲੇਟਡ ਵੀਡੀਓ ਜੌਹਲ ਸਾਹਿਬ, ਮੈਂ ਇੱਕ ਸਕਿੰਟ ਲਈ ਦੱਸਦਾ ਕਿ ਤੁਸੀਂ ਦੇਖੀ ਹੋਣੀ ਆ ਕਿ ਇੱਕ ਬੰਦਾ ਅਮਰੀਕਾ ਦੇ ਵਿੱਚ ਪੰਜ ਵਾਰ ਪਹਿਲਾਂ ਆ ਚੁੱਕਾ ਸੀਗਾ, ਕੀਰਤਨੀਆ ਸੀਗਾ, ਗੁਰਦੁਆਰੇ ਦੇ ਵਿੱਚ ਕੀਰਤਨ ਕਰਦਾ, ਨਾਲ ਮਾੜੀ ਮੋਟੀ ਗ੍ਰੰਥੀ ਦੀ ਵੀ ਸੇਵਾ ਨਿਭਾਉਂਦਾ ਸੀਗਾ, ਪਰ 5-6 ਵਾਰ ਆਉਣ ਤੋਂ ਬਾਅਦ ਕਿਸੇ ਆਫੀਸਰ ਦੇ ਉਹ ਆ ਗਿਆ ਅੜਿੱਕੇ।
ਆ ਗਿਆ ਲਿਖੇ।
ਜਦੋਂ ਉਹਨਾਂ ਨੇ ਸਵਾਲ ਪੁੱਛੇ, ਉਹ ਤਾਂ ਕਹਿੰਦੇ ਵੀ ਤੇਰੇ ਪਹਿਲੇ 4-5 ਵਾਰੀ ਉਹ ਵੀ ਤੂੰ ਗਲਤ ਆਉਂਦਾ ਰਿਹਾ।
ਮੰਗੇ ਭਾ, ਤੁਸੀਂ ਇਹ ਦੇਖੋ ਕਿੱਡੀ ਵੱਡੀ ਇਹ ਗੱਲ ਆ ਕਿ ਜੇ ਤੂੰ ਪਹਿਲਾਂ 5-4 ਵਾਰੀ ਵੀ ਗਲਤ ਆਉਂਦਾ ਰਿਹਾ, ਹਾਲਾਂਕਿ ਉਹ ਸੱਚ ਬੋਲਿਆ ਸੀ, ਕਿ ਜੇ ਕਿਤੇ ਉਹ ਝੂਠ ਬੋਲਦਾ ਸ਼ਾਇਦ ਉਹ ਲੰਘ ਹੀ ਜਾਂਦਾ, ਉਹਦਾ ਸੱਚ ਬੋਲਣਾ ਹੀ ਉਹਨੂੰ ਜਿਹੜਾ ਜੀ ਲੈ ਡੁੱਬਿਆ।
ਹਾਂਜੀ, ਲੰਘ ਹੀ ਜਾਂਦਾ।
ਪਰ ਮੰਗੇ ਵੀਰੇ, ਹੁਣ ਜਿਹੜੀ ਆਪਾਂ ਇਹ ਗੱਲ ਕੀਤੀ ਆ, ਇਹ ਕੈਨੇਡਾ ਦੇ ਏਅਰਪੋਰਟ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਆ। ਹੁਣ ਇੱਕ ਅਪਡੇਟ ਜਿਹੜੀ ਆ ਮੰਗੇ ਵੀਰੇ ਅਮਰੀਕਾ ਤੋਂ ਵੀ ਆ ਰਹੀ ਆ ਅੱਜ।
ਹੂੰ ਹੂੰ
ਅਮਰੀਕਾ ਤੋਂ ਜਿਹੜੀ ਅਪਡੇਟ ਆ ਰਹੀ ਆ ਉਹ ਵੀ ਕੁਝ ਇਸੇ ਤਰ੍ਹਾਂ ਦੀ ਮੇਲ ਖਾਂਦੀ ਆ। ਇੱਧਰ ਤੇ ਹਲੇ ਕਰਨੀ ਸਾਹਿਬ ਆਏ ਨੇ, ਉਧਰ ਤੇ ਸਰਪੰਚ ਬੜੇ ਚਿਰ ਦਾ ਬੜ੍ਹਕਾਂ ਮਾਰਦਾ ਫਿਰਦਾ ਆ।
ਹੂੰ
ਉਹਨਾਂ ਨੇ ਅੱਜ ਇਹ ਇੱਕ ਚੇਂਜ ਅਪ, ਹਾਂਜੀ ਮਿਲ ਵੀ ਰਹੇ ਆ ਜੀ, ਮੇਰਾ ਖਿਆਲ ਬੁੱਧਵਾਰ ਸ਼ਾਇਦ ਮਿਲਣਗੇ।
ਬਹੁਤ ਜਲਦ ਮਿਲ ਰਹੇ ਆ ਦੋਨੇ, ਬਹੁਤ ਜਲਦ।
ਮੰਗੇ ਵੀਰੇ, ਉਹਨਾਂ ਨੇ ਇੱਕ ਚੇਂਜ ਅਪ ਅੱਜ ਜਿਹੜੀ ਇਹ ਉੱਥੇ ਦੀ ਦੇਖਣ ਨੂੰ ਮਿਲੀ ਆ, ਇਹ ਵੀ ਅੱਜ ਜਿਹੜੀ ਖਬਰ ਆ ਸਵੇਰ ਤੋਂ ਸੁਰਖੀਆਂ ਤੇ ਬਣੀ ਹੋਈ ਆ। ਉਹ ਕਹਿੰਦੇ ਜੀ ਕਿ ਅੱਜ ਤੋਂ ਇੱਕ ਲਾ ਉੱਥੇ ਜਿਹੜਾ ਪਾਸ ਕੀਤਾ ਗਿਆ ਅਮਰੀਕਾ ਦੇ ਵਿੱਚ ਕਿ ਜੇ ਤੁਸੀਂ ਇਮੀਗ੍ਰੇਸ਼ਨ ਦੀ ਉਲੰਘਣਾ ਕਰਦੇ ਆ ਤੇ ਤੁਸੀਂ ਬਹੁਤ ਵੱਡੇ ਦੋਸ਼ੀ ਕਰਾਰ ਦਿੱਤੇ ਜਾਓਗੇ।
ਹੂੰ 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 ਹੂੰ
ਇਹ ਹੈਗੇ ਜੀ ਟੌਮ ਹੋਮਨ ਆ ਉੱਥੇ ਦੇ MLA ਸਾਹਿਬ, ਜਿਨ੍ਹਾਂ ਦੇ ਵੱਲੋਂ ਇਹ ਖਬਰ ਆ ਕਿ ਇਮੀਗ੍ਰੇਸ਼ਨ ਦੇ ਨਾਲ ਜਿਹੜਾ ਫਰਾਡ ਆ ਹੁਣ ਤੁਹਾਨੂੰ ਬਹੁਤ ਮਹਿੰਗਾ ਪਵੇਗਾ। ਕੋਈ ਵੀ ਭੈਣ ਭਰਾ, ਮੰਗੇ ਵੀਰੇ, ਅੱਗੇ ਨਾ ਹੁੰਦਾ ਸੀਗਾ ਬਾਰਡਰ ਪਾਰ ਕਰਾ ਦਿਓ, ਬੰਦਾ ਉਧਰ ਚਲੇ ਗਿਆ, ਹੌਲੀ ਹੌਲੀ ਪੈਰ ਲਾਉਣੇ ਸ਼ੁਰੂ ਹੋ ਜਾਂਦੇ ਸੀ, ਪਰ ਹੁਣ ਤਾਂ ਤੁਹਾਡੇ ਪੈਰ ਹੀ ਨਹੀਂ ਲੱਗਣ ਦਿੱਤੇ ਜਾਂਦੇ।
ਬਿਲਕੁਲ, ਇਵੇਂ ਦੀ ਰਲਦੀ ਮਿਲਦੀ ਜਿਹੜੀ ਖਬਰ ਪਹਿਲਾਂ ਮਿਲੀ, ਅਲਾਸਕਾ ਦੇ ਵਿੱਚ ਵੀ ਕੋਈ ਭਾਰਤੀ ਮੂਲ ਦੀ ਔਰਤ ਆ, ਉਹਦੇ ਕੋਲੋਂ ਕਹਿੰਦੇ 8 ਘੰਟੇ ਜਿਹੜੀ ਆ ਜੀ ਉਹਨਾਂ ਨੇ ਏਅਰਪੋਰਟ ਦੇ ਉੱਤੇ ਪੁੱਛ ਪੜਤਾਲ ਜਿਹੜੀ ਆ ਜੀ ਅਮਰੀਕਾ ਦੇ 8 ਘੰਟੇ ਜਿਹੜੀ ਆ ਪੁੱਛ ਪੜਤਾਲ ਕੀਤੀ ਆ।
8 ਘੰਟੇ।
ਉਸ ਪੁੱਛ ਪੜਤਾਲ ਦੇ ਵਿੱਚ ਕੀ ਨਿਕਲ ਕੇ ਆਇਆ, ਉਹ ਅਗਲੇ ਵਾਲੇ ਪ੍ਰੋਗਰਾਮਾਂ ਦੇ ਵਿੱਚ ਆਪਾਂ ਪਰਿਵਾਰਾਂ ਦੇ ਨਾਲ ਜਿਹੜਾ ਸਾਂਝਾ ਕਰਾਂਗੇ। ਤੇ ਹੁਣ ਇੱਕ ਗੱਲ ਆ ਵੀ ਜੇ ਪੈਰ ਪੱਟਿਆ ਆ, ਜੇ ਤੁਸੀਂ ਕਿਸੇ ਨੂੰ ਸੱਦਿਆ ਆ, ਲੀਗੈਲਿਟੀ ਆ ਤੇ ਲੀਗੈਲਿਟੀ ਦੇ ਵਿੱਚ ਹੀ ਰਹੋ।
ਬਿਲਕੁਲ ਜੀ, ਉਹਦੇ ਵਿੱਚ ਰਹੋ। ਤੇ ਇੱਕ ਨਾਲ ਦੀ ਨਾਲ ਹੀ ਥੋੜ੍ਹੀ ਜਿਹੀ ਹੋਰ ਅਪਡੇਟ ਮੰਗੇ ਵੀਰੇ ਦੇ ਦੇਵਾਂ ਕਿ ਜੇ ਅਸੀਂ ਪਿੱਛੇ ਇੱਕ ਸਾਲ ਪਿੱਛੇ ਮੁੜਦੇ ਹਾਂ, ਜਦੋਂ ਦੀ ਇਹ ਖੱਪਖਾਨਾ ਪਿਆ ਕਿ ਉਧਰ ਨਹੀਂ ਪੱਕੇ ਕਰਨੇ, ਕੈਨੇਡਾ 'ਚ ਨਹੀਂ ਪੱਕੇ ਕਰਨੇ, ਲੋਕਾਂ ਨੇ ਬਹੁਤ ਹੱਥ ਕੰਡੇ ਅਪਣਾਏ ਆ। ਕੋਈ ਬਾਰਡਰ ਤੋਂ ਉਧਰ ਨੂੰ ਜਾ ਰਿਹਾ ਸੀ ਮੰਗੇ ਵੀਰੇ, ਤਾਂ ਕੋਈ ਬਾਰਡਰ ਤੋਂ ਇੱਧਰ ਨੂੰ ਆ ਰਿਹਾ ਸੀਗਾ। ਕੱਲ੍ਹ ਰਾਤ ਤੇ ਪਰਸੋਂ ਦੀ ਜਿਹੜੀ ਰਾਤ ਦੇ ਵਿਚਕਾਰ ਇੱਕ ਮੰਗੇ ਵੀਰੇ ਬਹੁਤ ਵੱਡਾ ਪੁਲ ਆ, ਲੋਕੀ ਨਾ ਖੂਹੀ ਜਾਲ ਪਾਉਂਦੇ ਆ ਇਧਰੋਂ ਉਧਰ, ਉਧਰੋਂ ਇੱਧਰ ਆਉਣ ਨੂੰ। ਇੱਕ ਬਹੁਤ ਵੱਡਾ ਪੁਲ ਆ ਜੀ ਜਿੱਥੋਂ ਦੀ ਟ੍ਰੇਨ ਜਾਂਦੀ ਆ। ਉੱਥੋਂ ਦੀ ਕੱਲ੍ਹ ਰਾਤ ਤਿੰਨ ਕੁੜੀਆਂ ਬਾਰਡਰ ਪਾਰ ਕਰਨ ਦੀ ਟਰਾਈ ਕਰ ਰਹੀਆਂ ਸੀਗੀਆਂ ਤੇ ਤਿੰਨੋਂ ਹੀ ਕੁੜੀਆਂ ਬਾਰਡਰ ਪਾਰ ਕਰਦੀਆਂ ਕਰਦੀਆਂ ਉਹਨਾਂ ਦੇ ਵਿੱਚੋਂ ਇੱਕ ਜਿਹੜੀ ਆ ਥੱਲੇ ਡਿੱਗ ਪੈਂਦੀ ਆ। ਜਦੋਂ ਰੌਲੀ ਪੈਂਦੀ ਆ ਤੇ ਜਿਹੜੀ ਲਾਗੇ ਚਾਗੇ ਪੁਲਿਸ ਸੀ ਉਹਨਾਂ ਨੂੰ ਪਤਾ ਲੱਗਦਾ, ਦੋ ਜਾਣੀਆਂ ਜਿਹੜੀਆਂ ਲੁਕ ਜਾਂਦੀਆਂ, ਜਿਨ੍ਹਾਂ ਨੂੰ ਪੁਲਿਸ ਸਾਰੀ ਰਾਤ ਲੱਭਦੀ ਆ, ਲੱਭਦੀ ਇਸ ਕਰਕੇ ਕਿ ਇਹਨਾਂ ਦੀ ਜਾਨ ਬਚਾ ਦਈਏ।
ਉਹ ਤੁਹਾਡੀ
ਤੇ ਮੰਗੇ ਵੀਰੇ ਸਾਰੀ ਰਾਤ ਉਹ ਕੁੜੀਆਂ ਇੱਦਾਂ ਲੁੱਕ ਕੇ ਕਿਤੇ ਬੈਠੀਆਂ ਰਹੀਆਂ, ਤਾਂ ਸਵੇਰੇ 5:30 ਜਦੋਂ ਮਾੜਾ ਜਿਹਾ ਮੂੰਹ ਹਨੇਰਾ ਹੁੰਦਾ ਤੇ ਉਹ ਪੁਲਿਸ ਦੇ ਹੱਥਾਂ ਦੇ ਆ, ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ।
ਹੂੰ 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 ਹੂੰ
ਇਹ ਤੋਂ ਵੱਧ ਅਪਡੇਟ ਅਜੇ ਤੱਕ ਨਹੀਂ ਮਿਲੀ ਉਹਨਾਂ ਚੋਂ ਕੀ ਹਾਲਾਤ ਨੇ ਉਹਨਾਂ ਦੇ ਕੀ ਨਹੀਂ। ਪਰ ਇਸ ਤਰ੍ਹਾਂ ਦੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਤਕਰੀਬਨ ਅਸੀਂ ਵੀਕ 'ਚ 2 ਤੋਂ 3 ਦਿਨ ਵਿਜ਼ਨ 24 ਕੈਨੇਡਾ YouTube channel ਮੰਗਾ ਜਸਵਾਲ ਜਾਂ tony johal ਤੁਸੀਂ ਪਾ ਕੇ ਇਸ ਤਰ੍ਹਾਂ ਦੀਆਂ ਖਬਰਾਂ ਦੇਖ ਸਕਦੇ ਹਾਂ। ਤੇ ਜਾਣ ਤੋਂ ਪਹਿਲਾਂ ਇੱਕ ਮਿਹਰਬਾਨੀ ਜ਼ਰੂਰ ਕਰ ਦਈਏ ਮੰਗੇ ਵੀਰੇ,
ਜਿਹੜੀਆਂ ਖਬਰਾਂ ਤੋਂ ਤੁਸੀਂ ਕਹਿ ਲਓ ਵੀ ਵਾਂਝੇ ਰਹਿ ਜਾਂਦੇ ਆ ਜਾਂ ਕਈ ਖੁਫੀਆ ਖਬਰਾਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਸੰਨ੍ਹ ਲਾ ਕੇ ਉਹ ਖਬਰਾਂ ਨੂੰ ਕੱਢ ਕੇ ਲਿਆਈਏ ਤੇ ਆਪਣੇ ਪਰਿਵਾਰਾਂ ਤੱਕ ਪਹੁੰਚਾਈਏ।
ਤੇ ਬਿਲਕੁਲ ਜੀ ਤੁਸੀਂ ਵਿਜ਼ਨ ਪੰਜਾਬ ਕੈਨੇਡਾ ਨੂੰ 24 ਜਿਹੜਾ ਵਿਜ਼ਨ 24 ਕੈਨੇਡਾ YouTube channel ਆ, ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਖਬਰਾਂ ਤਕਰੀਬਨ ਐਵਰੀ ਡੇ ਤੁਹਾਡੇ ਲਈ ਇੱਥੇ ਅਪਡੇਟ ਕਰਾਂਗੇ। ਮੰਗੇ ਜਸਵਾਲ ਤੇ tony johal ਨੂੰ ਅੱਜ ਦੇ ਪ੍ਰੋਗਰਾਮ 'ਚ ਇੱਥੇ ਹੀ ਦੇ ਦਿਓ ਆਗਿਆ, ਤੇ ਤੁਸੀਂ ਵਿਜ਼ਨ 24 ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਸਾਨੂੰ ਦੋਨਾਂ ਵੀਰਾਂ ਨੂੰ ਇੱਥੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।